ਜਿਵੇਂ ਇਹ ਪ੍ਰੋਗਰਾਮ ਚੱਲ ਰਿਹਾ ਆਰਟੀਫਿਸ਼ੀਅਲ ਇੰਟੈਲੀਜੈਂਸ।
ਲਓ ਜੀ, ਪਾਓ।
ਇੱਕ।
ਸਕੂਲ ਦੀ ਤਰੱਕੀ ਸਭ ਦੀ ਜ਼ਿੰਮੇਵਾਰੀ। ਸਕੂਲ ਸਿੱਖਿਆ ਵਿਭਾਗ ਪੰਜਾਬ। ਬੱਚੇ ਦੀ ਸਕੂਲ ਅਤੇ ਘਰ ਦੀ ਸਿੱਖਿਆ ਵਿੱਚ ਮਦਦ ਕਰਨ ਲਈ ਮਾਪਿਆਂ ਦੀ ਭੂਮਿਕਾ।
ਆਜੋ ਮੈਡਮ, ਆਜੋ। ਹੈਲੋ, ਕਿੰਨਾ ਦੀ?
ਪਲੇਟ ਤਿਆਰ ਕਰ ਦਿਓ, ਸਾਨੂੰ ਖਿਲਾ ਦਿਓ ਨਾਲ।
ਵਿੱਚ ਮਾੜਾ ਜਿਹਾ ਸਾਈਡ।
ਆ ਵੀ ਹੌਲੀ ਹੌਲੀ ਤਿਆਰ ਕਰਿਓ, ਸਾਨੂੰ ਖਿਲਾਉਂਦੇ ਆ ਨਾ ਫਿਰ ਨਾਲ।
ਮੈਂ ਮੁਸ਼ਕਲ ਹੀ ਹੋ ਪਾਵਾਂ ਯਾਰ ਫ੍ਰੀ, ਮੈਂ ਤੈਨੂੰ ਐਵੇਂ ਕਹਾਂ। ਹਾਂ, ਨਹੀਂ, ਮੈਂ ਨਹੀਂ ਆ ਪਾਊਂਗਾ ਮੈਨੂੰ ਲੱਗਦਾ।
ਵੀਡੀਓ ਤੂੰ ਪੜ੍ਹੀ ਸੀ ਮੰਡਾ ਮੇਰਾ ਫੋਨ ਨੰਬਰ ਲੈ ਲੈ, ਮੇਰਾ ਨਹੀਂ ਹੁੰਦਾ ਸਰ।
ਕਰਦਾ ਆਂਟੀ ਦਾ ਸੀ ਢਿੱਲਾ ਲੋੜਾ ਤੈਨੂੰ ਆ ਰਿਹਾ ਤੂੰ।
ਚਲੋ ਕਰੋ। ਆਈ ਕਿਉਂ
ਕੋਈ ਗੱਲ।
ਹਾਂ ਸਰ। ਸਰ, ਤੁਸੀਂ ਕੁਝ ਖਾਧਾ ਸੀ?
ਖਾਧਾ ਹੋਇਆ ਨਾ, ਆ ਨਹੀਂ, ਆ ਇਹ ਨਹੀਂ ਖਾਧਾ ਆਪਾਂ, ਮਸਾਲੇ ਵਾਲੀ ਪੀਤੀ, ਖਾਣਾ ਹੀ ਖਾਧਾ ਹੋਇਆ।
ਹੱਥ ਐਵੇਂ ਕਰੋ, ਹੱਥ ਢਿੱਲਾ ਛੱਡ ਦੋ, ਪੂਰਾ ਢਿੱਲਾ।
ਪੂਰਾ ਢਿੱਲਾ ਹੀ ਆ ਬੇਟਾ।
ਹੂੰ।
Hello, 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 hello.
ਇਹ ਬੱਚੇ ਨੇ ਆਪ ਕਰੀ ਹੈ ਪੇਂਟਿੰਗ?
ਸਰ, ਇਹ ਬੱਚਿਆਂ ਨੇ ਐਪਰਨ ਤਿਆਰ ਕੀਤੇ ਆ, ਸਕਿੱਲ।
ਅੱਛਾ।
ਹਾਂਜੀ ਸਰ, ਇਹ ਬਿਊਟੀਫੁਲ ਰਾਜ ਦੀ
ਚਾਹ ਪੀਓ।
ਲੱਗੀ ਬੇਟੇ। ਇਹ ਫ੍ਰੀ ਆਫ ਤੁਹਾਡੀ ਟਰਨ ਆ ਹੁਣ।
Sir, good morning.
ਨਾ ਇੰਨਾ ਬੋਲਿਆ ਕਰੇ, ਨਾ ਇੰਨਾ ਬੋਲਿਆ ਕਰੇ, ਪੜ੍ਹ ਲਿਆ ਕਰ, ਵਧੀਆ ਨੰਬਰ ਆ ਜਾਣਗੇ। ਤੂੰ ਜਾਣੇ ਤੇਰਾ ਤਾਂ ਰੀਡਿੰਗ ਕੰਪਰੀਹੈਂਸ਼ਨ ਅਸਿਸਟੈਂਟ ਤੇ ਗਵਰਨਮੈਂਟ ਦੀ ਸਕੀਮ ਆਈ ਹੈ, ਇਹ ਬਿਜ਼ਨਸ ਮਤਲਬ ਅੱਜ ਦੇ ਦਿਨ ਲਗਾਉਣੀ ਸੀਗੀ।
ਹੂੰ,
ਇਹ ਸਾਡੇ ਇੰਗਲਿਸ਼ ਲੈਕਚਰਰ ਨੇ।
ਠੀਕ।
ਮੈਂ ਕਿਹਾ ਤਾਂ ਗਵਰਨਮੈਂਟ ਸਕੂਲ ਚੱਲਿਆ ਯਾਰ, ਮੈਂ ਮਦਨ ਲਾ ਰਹੇ ਨੇ, ਉਹਨਾਂ ਦਵਾਈ ਦਵਾਉਣੀ ਸੀ ਯਾਰ। ਹੈ।
ਉਹ ਕੇਜਰੀਵਾਲ ਦੇ ਉਹ ਐਸਡੀ ਸਾਹਿਬ ਆ ਰਹੇ ਨੇ, ਉਹਨਾਂ ਨੇ ਕੋਈ ਸਮਝਾਉਣਾ।
ਵਰਕ ਕਰੂਗਾ ਇਹ, ਰਾਈਜ਼ ਕਰੂਗਾ ਉੱਪਰ।
7, 6, 5, 4, 3, 2, 1, 0.
ਬਹੁਤ ਅੱਛੇ ਬੇਟੇ, ਬਹੁਤ।
ਕੀ ਨਾਮ ਹੈ ਤੁਹਾਡਾ?
ਕਮਲਪ੍ਰੀਤ ਕੌਰ।
ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਕਿਸ਼ੋਰੀ ਲਾਲ ਜੇਠੀ girls school of eminence.
ਤੇ ਬੇਟੇ, ਅੱਜ ਜੋ ਤੁਸੀਂ ਕਿਸ ਚੀਜ਼ ਦੀ ਸਟਾਲ ਲਗਾਈ?
Math in real life.
ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ। ਦੁਨੀਆ ਦੇ ਵਿੱਚ ਅਜਿਹੀ ਕੋਈ ਵੀ ਜਗ੍ਹਾ ਨਹੀਂ ਹੈ ਜਿੱਥੇ ਮੈਥ ਦੀ ਵਰਤੋਂ ਨਾ ਕੀਤੀ ਜਾਵੇ। ਦੁਨੀਆ ਦੇ ਹਰੇਕ ਕੋਨੇ ਵਿੱਚ ਮੈਥ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਇਸੇ ਦੇ ਰਿਗਾਰਡਿੰਗ ਹੀ ਮੈਂ ਆਪਣਾ ਮਾਡਲ ਲਗਾਇਆ ਹੈ। ਸਭ ਤੋਂ ਪਹਿਲਾਂ ਸ਼ਾਪਿੰਗ ਮਾਲ। ਜਦੋਂ ਆਪਾਂ ਸ਼ਾਪਿੰਗ ਮਾਲ ਵਿੱਚ ਜਾਂਦੇ ਹਾਂ ਤਾਂ ਆਪਾਂ ਨੂੰ ਉੱਥੇ ਪ੍ਰੋਫਿਟ ਅਤੇ ਲੋਸ ਮਿਲਦਾ, ਉਸਦੇ ਵਿੱਚ ਮੇਜ਼ਰਮੈਂਟ ਵੀ ਹੁੰਦੀ ਹੈ। ਉਸ ਤੋਂ ਬਾਅਦ ਕਾਰ, ਇੱਕ ਕਾਰ ਚੱਲ ਰਹੀ ਹੈ, ਉਸਦੀ ਸਪੀਡ 80 ਕਿਲੋਮੀਟਰ ਪਰ ਆਰ ਹੈ। ਜੇਕਰ ਆਪਾਂ ਨੇ ਉਸਦਾ ਡਿਸਟੈਂਸ ਫਾਈਂਡ ਕਰਨਾ ਹੋਵੇ ਤਾਂ ਆਪਾਂ ਉਸਦਾ ਡਿਸਟੈਂਸ ਫਾਈਂਡ ਕਰ ਸਕਦੇ ਹਾਂ। ਉਸ ਤੋਂ ਬਾਅਦ ਹੋਸਪਿਟਲ। ਜਦੋਂ ਆਪਾਂ ਹੋਸਪਿਟਲ ਦੇ ਵਿੱਚ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਇੱਕ ਪਰਚੀ ਕਟਵਾਉਂਦੇ ਹਾਂ, ਜਿਸ ਦੇ ਵਿੱਚ ਫੋਨ ਨੰਬਰ ਨੰਬਰਸ ਦੇ ਵਿੱਚ ਲਿਖਿਆ ਜਾਂਦਾ ਹੈ। ਜਦੋਂ ਡਾਕਟਰ ਆਪਣਾ ਸਰੀਰ ਦਾ ਤਾਪਮਾਨ ਚੈੱਕ ਕਰਦਾ ਹੁੰਦਾ, ਆਪਣੀ ਹਾਈਟ ਚੈੱਕ ਕਰਦਾ, ਆਪਣੀ ਵੇਟ ਚੈੱਕ ਕਰਦਾ, ਉਹ ਸਭ ਕੁਝ ਉਹ ਨੰਬਰ ਦੀ ਸਹਾਇਤਾ ਨਾਲ ਪਤਾ ਕਰਦਾ ਹੈ। ਜਦੋਂ ਇੱਕ ਮੈਡੀਸਿਨ ਬਣਦੀ ਹੈ ਤਾਂ ਉਹ ਇੱਕ ਰੇਸ਼ੋ ਦੇ ਹਿਸਾਬ ਨਾਲ ਬਣਦੀ ਹੈ। ਜਿਵੇਂ ਇੱਕ ਮੈਡੀਸਿਨ ਦੇ ਵਿੱਚ 2 ਗ੍ਰਾਮ ਸਾਲਟ ਪੈਣਾ ਤਾਂ ਉਸਦੇ ਵਿੱਚ ਕਿੰਨੇ ਗ੍ਰਾਮ ਪ੍ਰੋਟੀਨ ਪੈਣਾ, ਇਹ ਸਭ ਕੁਝ ਰੇਸ਼ੋ ਦੇ ਹਿਸਾਬ ਨਾਲ ਬਣਦਾ। ਉਸ ਤੋਂ ਬਾਅਦ ਪੈਟਰੋਲ ਪੰਪ। ਜਦੋਂ ਵੀ ਆਪਾਂ ਪੈਟਰੋਲ ਪੰਪ ਦੇ ਵਿੱਚ ਜਾਂਦੇ ਹਾਂ, ਜਿਵੇਂ 1 ਲੀਟਰ ਪੈਟਰੋਲ ਦੀ ਕੀਮਤ 95.50 ਪੈਸੇ ਹੈ। ਜੇ ਆਪਾਂ ਨੇ ਆਪਣੀ ਕਾਰ ਦੇ ਵਿੱਚ 5 ਲੀਟਰ ਪੈਟਰੋਲ ਪਵਾਉਣਾ ਤਾਂ ਆਪਾਂ 95.50 ਪੈਸੇ ਨੂੰ 5 ਨਾਲ ਗੁਣਾ ਕਰ ਦਾਂਗੇ। ਇਸ ਲਈ ਇੱਥੇ ਲੀਟਰਸ ਦਾ ਕਨਸੈਪਟ ਵਰਤਿਆ ਜਾਂਦਾ। ਉਸ ਤੋਂ ਬਾਅਦ ਇੱਕ ਬਿਲਡਿੰਗ। ਜਿਵੇਂ ਆਪਾਂ ਇੱਕ ਪਲੋਟ ਦਾ ਖੇਤਰਫਲ ਪਤਾ ਕੀਤਾ, ਫਿਰ ਉਸ ਤੋਂ ਬਾਅਦ ਆਪਾਂ ਨੇ ਉਸਦਾ ਨਕਸ਼ਾ ਬਣਾਇਆ। ਜਦੋਂ ਵੀ ਇੱਕ ਬਿਲਡਿੰਗ ਬਣਦੀ ਹੈ, ਉਹ ਵੀ ਇੱਕ ਰੇਸ਼ੋ ਦੇ ਹਿਸਾਬ ਨਾਲ ਬਣਦੀ ਹੈ। ਜਿਵੇਂ 3 ਕਿੱਲੋ ਰੇਤੇ ਦੇ ਵਿੱਚ 5 ਕਿੱਲੋ ਪਾਣੀ ਪੈਣਾ। ਜਦ ਵੀ ਇੱਕ ਬਿਲਡਿੰਗ ਬਣਦੀ ਹੈ, ਉਸਦੇ ਵਿੱਚ ਸਾਰੀਆਂ ਸ਼ੇਪਸ ਯੂਜ਼ ਹੁੰਦੀਆਂ ਨੇ। ਉਸ ਤੋਂ ਬਾਅਦ ਬੈਂਕ ਅਤੇ ਪੋਸਟ।
ਤੇ ਕਿੱਦਾਂ ਲੱਗਦਾ ਬੇਟੇ ਮਾਨ ਸਰਕਾਰ ਦਾ ਇਹ ਜਿਹੜਾ ਉਪਰਾਲਾ ਕੀਤਾ ਗਿਆ?
ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਲੱਗ ਰਿਹਾ ਸਾਨੂੰ।
ਜੀ।
ਧੰਨਵਾਦ।
ਬੇਟੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਸ਼ਵੀ ਹੈ।
ਤੇ ਬੇਟੇ, ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੈਂ ਕਿਸ਼ੋਰੀ ਲਾਲ ਜੇਠੀ ਗਰਲਸ ਸਕੂਲ ਆਫ ਐਮੀਨੈਂਸ ਦੀ ਵਿਦਿਆਰਥਣ ਹਾਂ।
ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਸਰ 9th DSOE ਦੀ ਸਟੂਡੈਂਟ ਹਾਂ।
ਤੇ ਜਿਹੜੀ ਅੱਜ ਸਟਾਲਸ ਲਗਾਈਆਂ ਗਈਆਂ ਨੇ, ਕੀ ਕਹੋਗੇ ਇਸ ਬਾਰੇ?
ਸਰ, ਇਹ ਸਟਾਲਸ ਸਾਡੇ ਟੀਚਰਸ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹਦੇ ਲਈ ਪ੍ਰੇਰਿਤ ਕੀਤਾ ਅਤੇ ਸਾਨੂੰ ਸਾਡਾ ਹੁਨਰ ਪੇਸ਼ ਕਰਨ ਲਈ ਸਾਨੂੰ ਅੱਗੇ ਲੈ ਕੇ ਆਏ। ਮੈਂ ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਆਪਣਾ ਹੁਨਰ ਪੇਸ਼ ਕਰਨ ਲਈ ਮੌਕਾ ਦਿੱਤਾ। ਧੰਨਵਾਦ।
ਕੀ ਨਾਮ ਹੈ ਬੇਟੇ ਤੁਹਾਡਾ?
ਸਨੇਹਾ ਵਰਮਾ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਕਿਸ਼ੋਰੀ ਲਾਲ ਜੇਠੀ ਸਕੂਲ ਆਫ ਐਮੀਨੈਂਸ।
ਅੱਛਾ ਬੇਟੇ, ਅੱਜ ਜੋ ਸਟਾਲਸ ਲਗਾਈਆਂ ਨੇ, ਤੁਸੀਂ ਕਿਸ ਚੀਜ਼ ਦੀ ਸਟਾਲ ਲਗਾਈ ਹੈ?
ਅਸੀਂ ਇੱਕ ਮਾਡਲ ਬਣਾਇਆ ਹੈ ਤਾਂ ਉਹਨੂੰ ਪੇਸ਼ ਕੀਤਾ ਵਾ।
ਕਿੱਦਾਂ ਦਾ ਲੱਗ ਰਿਹਾ ਹੈ ਜੋ ਮਾਨ ਸਰਕਾਰ ਨੇ ਇਹ ਉਪਰਾਲਾ ਕੀਤਾ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਟੀਚਰਸ ਨੇ ਕਿੰਨਾ ਕੁ ਤੁਹਾਨੂੰ ਇਹਦੇ ਲਈ ਪ੍ਰੇਰਿਤ?
ਟੀਚਰਸ ਨੇ ਸਾਨੂੰ ਬਹੁਤ ਮੋਟੀਵੇਟ ਕੀਤਾ ਵਾ ਔਰ ਬਹੁਤ ਸਾਰੀ ਸਾਡੀ ਹੈਲਪ ਵੀ ਕਰੀ ਹੈ ਬਣਾਉਣ ਵਿੱਚ ਔਰ ਬਹੁਤ ਸਾਰਾ ਪਿਆਰ ਵੀ ਦਿੱਤਾ ਵਾ ਬਣਾ ਕੇ ਔਰ ਸਾਡਾ ਥੋੜ੍ਹਾ ਮੋਟੀਵੇਟ ਹੋਰ ਲੈਵਲ ਇਨਕਰੀਜ਼ ਕੀਤਾ ਵਾ, ਬਸ।
ਮੇਰੇ ਬੱਚੇ ਪਿੱਛੇ ਦੋ ਬੱਚੇ ਪਹਿਲਾਂ ਵੀ ਇੱਥੋਂ ਪੜ੍ਹ ਕੇ ਗਏ ਨੇ ਅਤੇ ਹੁਣ ਵੀ ਬੱਚੇ ਪੜ੍ਹਦੇ ਪਏ ਨੇ। 10ਵੀਂ ਕਲਾਸ ਦੇ ਵਿੱਚੋਂ ਬੱਚਿਆਂ ਨੇ ਟੋਪ ਕੀਤਾ, ਹੁਣ ਪਲੱਸ 1 ਦੇ ਵਿੱਚ ਨੇ। ਐਮੀਨੈਂਸ ਦੇ ਵਿੱਚ ਵੀ ਟੋਪ ਕੀਤਾ ਮੇਰੇ ਬੱਚਿਆਂ ਨੇ। ਅਤੇ ਮੈਂ ਮੰਤਰੀ ਸਾਹਿਬ ਨੂੰ ਸੰਬੋਧਿਤ ਪ੍ਰਿੰਸੀਪਲ ਸਰ ਦੇ ਅਤੇ ਮੈਂ ਵੀ ਸਰ ਦੇ ਤਹਿਤ ਇਹ ਇੱਕ ਰਿਕੁਐਸਟ ਕਰਦਾ ਕਿ ਬੱਚਿਆਂ ਨੂੰ ਵਿਧਾਨ ਸਭਾ ਦਾ ਗੇੜਾ ਜ਼ਰੂਰ ਲਵਾਇਆ ਜਾਵੇ ਚੰਡੀਗੜ੍ਹ ਦਾ, ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਜਿਹੜੇ ਉਹਨਾਂ ਦੇ ਲਈ ਕਾਨੂੰਨ ਬਣਦੇ ਨੇ, ਕਿੱਥੇ ਬਣਦੇ ਨੇ ਅਤੇ ਕਿਵੇਂ ਬਣਦੇ ਨੇ, ਜਿਹੜੇ ਜਿਹੜੇ ਅਫਸਰ ਕਿਵੇਂ ਕੰਮ ਕਰਦੇ ਨੇ, ਇਹ ਉਹਨਾਂ ਨੂੰ ਦਿਖਾਇਆ ਜਾਵੇ, ਦੱਸਿਆ ਜਾਵੇ।
ਤੇ ਸਰ, ਅੱਜ ਦਾ ਜੋ
ਉਹ ਬਹੁਤ ਵਧੀਆ ਵਾ। ਪ੍ਰਿੰਸੀਪਲ ਸਰ ਨੇ, ਟੀਚਰ ਸਾਹਿਬਾਨ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਬੱਚੇ ਪੜ੍ਹਦੇ ਨੇ, ਵਧੀਆ ਪੜ੍ਹਦੇ ਨੇ, ਬਹੁਤ ਵਧੀਆ ਵਾ। ਸਰਕਾਰ ਦਾ ਵਧੀਆ ਉਪਰਾਲਾ ਵਾ ਇਹ। ਪੇਰੈਂਟਸ ਨੂੰ ਪਤਾ ਲੱਗਦਾ ਵੀ ਉਹਨਾਂ ਦੇ ਬੱਚੇ ਕੀ ਕਰਦੇ ਨੇ, ਕਿੱਥੇ ਜਾਂਦੇ ਨੇ, ਕਿਵੇਂ ਪੜ੍ਹਦੇ ਨੇ, ਕਿਹੜੇ।
ਮਾਨ ਸਰਕਾਰ ਦਾ ਕਿੱਦਾਂ ਦਾ ਲੱਗਿਆ ਇਹ ਉਪਰਾਲਾ?
ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ। ਅੱਜ ਤੋਂ ਪਹਿਲਾਂ ਸਰਕਾਰਾਂ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਕੀਤਾ ਵਾ, ਬਹੁਤ ਵਧੀਆ ਉਪਰਾਲਾ ਜੀ। ਇਹਦੇ ਵਾਸਤੇ ਮੈਂ ਮਾਨ ਸਰਕਾਰ ਦਾ ਬਹੁਤ ਧੰਨਵਾਦ ਆ, ਦਿਲੋਂ ਧੰਨਵਾਦੀ ਕਰਦਾ ਜੀ।
ਇਹ ਜੋ ਪ੍ਰੋਗਰਾਮ ਹੈਗਾ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਅਧੀਨ ਤੇ ਸਾਡੇ ਮਾਣਯੋਗ ਜੋ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਵੱਲੋਂ ਇਹ ਮੈਗਾ PTM ਰੱਖੀ ਗਈ ਹੈ ਔਰ 20,000 ਦੇ ਲਗਭਗ ਪੰਜਾਬ ਦੇ ਵਿੱਚੋਂ ਸਾਡੇ ਸਕੂਲ ਨੇ, ਉਹਨਾਂ ਸਾਰੇ ਸਕੂਲਾਂ ਦੇ ਵਿੱਚ ਅੱਜ ਦੇ ਦਿਨ ਮੈਗਾ PTM ਰੱਖੀ ਗਈ ਹੈ। ਇਹਦੇ ਵਿੱਚ ਮੇਨ ਜਿਹੜਾ ਹੈਗਾ ਸਾਡਾ ਵੀ ਉਹ ਮਾਪਿਆਂ ਦਾ ਵੀ ਯੋਗਦਾਨ ਦੇ ਬਾਰੇ ਟ੍ਰੇਨਿੰਗ ਦਿੱਤੀ ਸੀ ਔਰ 40,000 ਟੀਚਰਾਂ ਨੂੰ ਆਪਾਂ ਟ੍ਰੇਨਿੰਗ ਦੇ ਕੇ ਉਹ ਮਾਪਿਆਂ ਨੂੰ ਟ੍ਰੇਨਿੰਗ ਦੇਣਗੇ। ਤੇ ਉਸ ਦੇ ਦੌਰਾਨ ਵੀ ਜਿੱਥੋਂ ਤੱਕ ਤਾਂ ਟੀਚਰ ਸਾਹਿਬਾਨ ਨੇ ਉਹ ਤਾਂ ਪੜ੍ਹਾ ਸਕਦੇ ਬੱਚਿਆਂ ਨੂੰ, ਵਧੀਆ ਐਜੂਕੇਸ਼ਨ ਦੇ ਸਕਦੇ ਨੇ। ਉਸ ਤੋਂ ਇਲਾਵਾ ਕੁਝ ਮਾਪਿਆਂ ਦੀ ਜ਼ਿੰਮੇਵਾਰੀ ਵੀ ਹੈਗੀ ਹੈ ਵੀ ਜਿਹੜੀ ਕਿ ਉਹ ਕਈ ਵਾਰ ਮਾਪਿਆਂ ਨੂੰ ਪਤਾ ਨਹੀਂ ਹੁੰਦਾ ਔਰ ਬੱਚੇ ਉਸ ਕਰਕੇ ਪਿੱਛੇ ਰਹਿ ਜਾਂਦੇ ਨੇ ਜੀ। ਤੇ ਉਹ ਟ੍ਰੇਨਿੰਗ ਜਿਹੜੀ ਆ 40,000 ਮੈਂ ਪਹਿਲਾਂ ਦੱਸ ਚੁੱਕਿਆ, ਉਹ ਦੇਣ ਜਾ ਰਹੇ ਬੜੀ ਜਲਦੀ ਆਪਾਂ। ਤੇ ਕਿਉਂਕਿ ਸਾਡਾ ਜੋ ਕੰਮ ਹੈ ਜਿਵੇਂ ਕੋਈ ਸਾਈਕਲ ਦੇ ਦੋ ਪਹੀਏ ਹੁੰਦੇ ਨੇ, ਇੱਕ ਸਾਈਕਲ ਟੀਚਰ ਸਾਹਿਬਾਨ ਦਾ ਟਾਇਰ ਹੁੰਦਾ ਤੇ ਦੂਸਰਾ ਟਾਇਰ ਹੈਗਾ ਉਹ ਮਾਪਿਆਂ ਦਾ ਹੁੰਦਾ। ਅਸੀਂ ਇੱਕ ਧੁਰੇ ਦਾ ਕੰਮ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ। ਮੈਂ ਆ, ਮੇਰੇ ਨਾਲ ਕੀਮਤੀ ਲਾਲ ਨੇ, ਸਿੱਖਿਆ ਕੋਆਰਡੀਨੇਟਰ ਨੇ। ਮੈਂ ਬੜੇ ਮਾਣ ਨਾਲ ਮਾਣ ਕਰਦਾ ਇਸ ਗੱਲ ਦੇ ਉੱਪਰ ਕਿ ਮੈਂ ਪਿਛਲੇ 3 ਸਾਲ ਤੋਂ ਐਸਐਮਸੀ ਮੈਂਬਰ ਇਹਨਾਂ ਦਾ, ਔਰ ਜਦੋਂ ਦਾ ਮੈਂ ਮੈਂਬਰ ਬਣਿਆ, ਮੈਂ ਬਹੁਤ ਸਾਰਾ ਇਸ ਸਕੂਲ ਦੇ ਵਿੱਚ ਸੁਧਾਰ ਹੋਇਆ। ਬਹੁਤ ਸਾਰੀਆਂ ਨਵੀਆਂ ਨਵੀਆਂ ਡਿਜੀਟਲ ਲਾਇਬ੍ਰੇਰੀਆਂ ਵਧੀਆਂ, ਵਾਸ਼ਰੂਮ ਬੜੇ ਵਧੀਆ ਬਣਾਏ ਗਏ ਔਰ ਸਕੂਲ ਦੀ ਗਰਾਊਂਡ ਬੜੀ ਵਧੀਆ ਬਣੀ ਔਰ ਸਕੂਲ ਦੀ ਸਾਫ਼ ਸਫਾਈ ਬਹੁਤ ਵਧੀਆ ਹੋਈ। ਬੜੇ ਚੰਗੇ ਚੰਗੇ ਪ੍ਰੋਗਰਾਮ ਮੈਨੂੰ ਅਟੈਂਡ ਕਰਨ ਦਾ ਮੌਕਾ ਮਿਲਿਆ। ਇੱਕ ਖਾਸ ਗੱਲ ਜਿਹੜੀ ਮੈਂ ਦੇਖੀ ਹੈ, ਇਹ ਜਿਹੜਾ ਬਿਜ਼ਨਸ ਬਲਾਸਟਰ ਪ੍ਰੋਗਰਾਮ ਹੈ, ਜਿਸ ਦੇ ਵਿੱਚ ਬੱਚਿਆਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਨ ਵਾਸਤੇ ਛੋਟੀ ਜਿਹੀ ਉਮਰ ਦੇ ਵਿੱਚ ਇਹ ਜੋ ਉਹਨਾਂ ਦਾ ਉਪਰਾਲਾ ਹੈਗਾ, ਇਹ ਬਹੁਤ ਸ਼ਲਾਘਾਯੋਗ ਹੈ। ਤੇ ਪੰਜਾਬ ਸਰਕਾਰ ਨੇ ਜੋ ਇਹ ਬਜਟ ਸੀ 2025 ਦਾ, ਉਹਦੇ ਵਿੱਚ 12% ਦੀ ਬਜਟ ਜਿਹੜਾ ਸੀਗਾ, ਲਗਭਗ ਕੋਈ 17,900 ਕੁਛ ਕਰੋੜ ਰੁਪਈਆ ਜਿਹੜਾ ਸੀਗਾ, ਉਹ ਸਿੱਖਿਆ ਦੇ ਖੇਤਰ ਵਾਸਤੇ ਰੱਖਿਆ ਗਿਆ ਸੀ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹ ਸਿੱਖਿਆ ਵੱਲ ਧਿਆਨ ਨਹੀਂ ਸੀ ਦਿੱਤਾ, ਜੋ ਮਾਨ ਸਰਕਾਰ ਸਿੱਖਿਆ ਵੱਲ ਧਿਆਨ ਦੇ ਕੇ ਬੱਚਿਆਂ ਦੇ ਉਜਵਲ ਭਵਿੱਖ ਦੀ ਬਣਾਉਣ ਦੀ ਕੋਸ਼ਿਸ਼ ਕਰਦੀ ਹੈ, ਕਾਮਨਾ ਕਰਦੀ ਹੈ। ਤੇ ਉੱਥੇ ਮਾਪਿਆਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਦਾ ਖਾਸ ਤੌਰ ਤੇ ਤਵੱਜੋ ਦੇਵੋ ਵੀ ਉਹਨਾਂ ਦੀ ਕੀ ਜ਼ਰੂਰਤਾਂ ਨੇ। ਸਕੂਲ ਜਾਣ ਤੋਂ ਪਹਿਲਾਂ ਉਹਨਾਂ ਦੇ ਬਸਤੇ ਤਿਆਰ ਹੋਣੇ ਚਾਹੀਦੇ ਨੇ, ਰਾਤ ਨੂੰ ਬੱਚਿਆਂ ਦੀ ਡਰੈਸ ਤਿਆਰ ਹੋਣੀ ਚਾਹੀਦੀ ਹੈ, ਬੱਚਿਆਂ ਦੇ ਨਹੁੰ ਸਫਾਈ ਵੱਲ ਧਿਆਨ ਦੇਣਾ, ਜੇ ਨਹੁੰ ਕੱਟੇ ਜਾਣੇ ਚਾਹੀਦੇ ਨੇ, ਬੱਚਿਆਂ ਨੂੰ ਅਲੱਗ ਕੋਈ ਜਗ੍ਹਾ ਦਿਓ ਜਿੱਥੇ ਬੱਚਾ ਆਰਾਮ ਨਾਲ ਬੈਠ ਕੇ ਪੜ੍ਹ ਸਕੇ। ਮੋਬਾਈਲ ਤੋਂ ਦੂਰ ਰੱਖੋ ਬੱਚਿਆਂ ਨੂੰ ਔਰ ਟੀਵੀ ਤੋਂ ਦੂਰ ਰੱਖੋ, ਕਿਉਂਕਿ ਜ਼ਿੰਦਗੀ ਦੇ ਵਿੱਚ ਕੰਮ ਸਿੱਖਿਆ ਹੀ ਆਉਂਦੀ ਹੈ। ਜਿਹਨੇ ਸਿੱਖਿਆ ਗ੍ਰਹਿਣ ਕਰ ਲਈ, ਉਹ ਜ਼ਿੰਦਗੀ 'ਚ ਕਦੇ ਵੀ ਕੋਈ ਬੰਦਾ ਮਾਰ ਨਹੀਂ ਖਾਂਦਾ। ਜਿਹਨੇ ਸਿੱਖਿਆ ਗ੍ਰਹਿਣ ਨਹੀਂ ਕੀਤੀ, ਉਹ ਕੁਰਾਹੇ ਪੈ ਜਾਂਦਾ, ਉਹ ਸਾਰੀ ਉਮਰ ਪਛਤਾਉਂਦਾ ਰਹਿੰਦਾ ਵੀ ਉਹ ਫਿਰ ਜਦੋਂ ਵਕਤ ਨਿਕਲ ਜਾਂਦਾ, ਫਿਰ ਕੁਝ ਨਹੀਂ ਬਣਦਾ। ਮੈਂ ਮੀਡੀਆ ਦਾ ਘਰ ਫਿਰ ਧੰਨਵਾਦ ਕਰਦਾ, ਬਹੁਤ ਬਹੁਤ ਮਿਹਰਬਾਨੀ।
ਕੀ ਨਾਮ ਹੈ ਤੁਹਾਡਾ?
Sandhya Kapoor, history lecturer, Business Blaster assistant nodal.
Ma'am, ਜੋ ਅੱਜ ਕਿਸ਼ੋਰੀ ਲਾਲ ਜੇਠੀ ਦੇ ਸਕੂਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, ਕੀ ਪ੍ਰੋਗਰਾਮ ਹੈ?
ਸਰ, ਇਹ ਮੈਗਾ ਪੀਟੀਐਮ ਹੈ। ਮੈਗਾ ਪੀਟੀਐਮ ਦੇ ਅੰਤਰਗਤ ਬਿਜ਼ਨਸ ਬਲਾਸਟਰ ਦੀਆਂ ਅਸੀਂ ਸਟਾਲਸ ਲਗਾਈਆਂ। ਬਿਜ਼ਨਸ ਬਲਾਸਟਰ ਦਾ ਪ੍ਰੋਗਰਾਮ ਮਾਨ ਸਰਕਾਰ ਦੁਆਰਾ ਉਲੀਕਿਆ ਗਿਆ ਹੈ। ਇਹ ਜਿਹੜਾ ਪ੍ਰੋਗਰਾਮ ਹੈ, ਉਹ ਪਲੱਸ 1 ਔਰ ਪਲੱਸ 2 ਦੇ ਸਟੂਡੈਂਟਸ ਵਾਸਤੇ ਹੈ। ਇਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਸੈਲਫ ਇੰਪਲਾਈਡ ਦੇ ਰਸਤੇ ਤੇ ਚੱਲਣ ਦਾ ਇੱਕ ਸ਼ਲਾਘਾਯੋਗ ਕਦਮ ਹੈ। ਇਹਦੀ ਅਸੀਂ ਬਹੁਤ ਪ੍ਰਸ਼ੰਸਾ ਕਰਦੇ ਹਾਂ ਤੇ ਸਾਡੇ ਵਿਦਿਆਰਥੀਆਂ ਨੇ ਅਲੱਗ-ਅਲੱਗ ਸਟਾਲਸ ਲਗਾਈਆਂ ਹੋਈਆਂ। ਮਾਪੇ ਇੱਥੇ ਆਉਂਦੇ ਨੇ, ਮਾਪੇ ਇੱਥੇ ਅਲੱਗ-ਅਲੱਗ ਸਟਾਲਸ ਦੀ ਵਿਜ਼ਿਟ ਕਰ ਰਹੇ ਨੇ ਔਰ ਉਹਨਾਂ ਦੇ ਬੱਚਿਆਂ ਦੀ ਇੱਕ ਤਰ੍ਹਾਂ ਦੇ ਨਾਲ ਇਨਕਮ ਸੋਰਸ ਕ੍ਰੀਏਟ ਕਰ ਰਹੇ ਨੇ। ਬੱਚੇ ਵੀ ਬਹੁਤ ਖੁਸ਼ ਨੇ ਤੇ ਮਾਪੇ ਵੀ ਬਹੁਤ ਖੁਸ਼ ਨੇ ਔਰ ਪਲੱਸ 2 ਦੇ ਸਟੂਡੈਂਟਸ ਨੇ, ਇਹ ਪਲੱਸ 2 ਦੇ ਸਟੂਡੈਂਟਸ ਸੈਲਫ ਇੰਪਲਾਈਡ ਹੋ ਰਹੇ ਨੇ। ਸਰ, 12 ਦੇ ਕਰੀਬ ਸਟਾਲਸ ਨੇ ਜਿਹੜੀਆਂ ਕਿ ਪਲੱਸ 2 ਦੇ ਸਟੂਡੈਂਟਸ ਨੇ ਸਾਡੇ ਲਗਾਈਆਂ। ਸਰ, ਇੱਕ ਬਿਊਟੀ ਸਟਾਲ ਹੈ, ਇੱਧਰ ਪਿੱਛੇ ਲੱਗਿਆ ਬਿਊਟੀ ਐਂਡ ਵੈਲਨੈਸ ਵਾਲੀ ਸਟਾਲ ਹੈ। ਉਸ ਤੋਂ ਬਾਅਦ ਦੁਪੱਟੇ ਹੈ ਜਿਹੜੇ ਕਿ ਬੱਚਿਆਂ ਨੇ ਤਿਆਰ ਕੀਤੇ ਨੇ, ਐਪਰਨ ਨੇ ਜਿਹੜੇ ਬੱਚਿਆਂ ਨੇ ਤਿਆਰ ਕੀਤੇ ਹੋਏ ਨੇ। ਉਸ ਤੋਂ ਬਾਅਦ ਫੂਡ ਸਟਾਲਸ ਹੈ, ਅਲੱਗ-ਅਲੱਗ ਫੂਡ ਸਟਾਲਸ ਵੀ ਲਗਾਈਆਂ ਗਈਆਂ, ਜਿਹਦੇ ਵਿੱਚ ਦੇਖੋ ਤੁਸੀਂ ਹਰ ਪਾਸੇ ਪੇਰੈਂਟਸ ਦਿਖ ਰਹੇ ਹੋਣਗੇ ਤੁਹਾਨੂੰ, ਜਿਹੜੇ ਕਿ ਅਲੱਗ-ਅਲੱਗ ਫੂਡ ਦਾ ਆਨੰਦ ਲੈ ਰਹੇ ਨੇ। ਸਰ, ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ, ਉਹ ਬਹੁਤ ਜ਼ਿਆਦਾ ਬੱਚੇ ਖੁਸ਼ ਹੈ।
ਹਲੇ ਅੱਜ ਪੀਟੀਐਮ ਹੈ, ਇਸ ਤੋਂ ਹਫਤਾ ਪਹਿਲਾਂ ਹੀ ਬੱਚਿਆਂ 'ਚ ਇੰਨਾ ਉਤਸ਼ਾਹ ਸੀ ਕਿ ਉਹ ਲਗਾਤਾਰ ਪੁੱਛ ਰਹੇ ਸੀ ਵੀ ਪੀਟੀਐਮ ਤੇ ਅਸੀਂ ਸਟਾਲਸ ਮੈਡਮ ਕਿਹੜੀ ਜਗ੍ਹਾ ਤੇ ਲਗਾਉਣੇ ਹੈ। ਤੁਸੀਂ ਦੇਖੋ ਵੀ ਕਿੰਨਾ ਅੱਛਾ ਉਪਰਾਲਾ ਹੈ ਔਰ ਅਲੱਗ-ਅਲੱਗ ਜਿਹੜੇ ਅੰਬਰੇਲਾਜ਼ ਹੈ, ਉਹਦੇ ਅੰਡਰ ਬੱਚਿਆਂ ਨੇ ਆਪਣੀਆਂ ਸਟਾਲਸ ਲਗਾਈਆਂ ਹੋਈਆਂ ਔਰ ਉਹਦੇ ਹਾਈਜੀਨਿਕ ਔਰ ਨੀਟ ਐਂਡ ਕਲੀਨੈਸ ਦਾ ਪੂਰੀ ਤਰ੍ਹਾਂ ਨਾਲ ਧਿਆਨ ਰੱਖਿਆ ਗਿਆ ਹੈ। ਔਰ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਆਪਣੇ ਪ੍ਰਿੰਸੀਪਲ ਸਰ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਬਿਜ਼ਨਸ ਬਲਾਸਟਰ ਦਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ।
ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਗੀਤਾਂਜਲੀ ਸ਼ਰਮਾ ਹੈ। ਮੈਂ ਐਸਓਈ ਖੰਨਾ ਦੇ ਵਿੱਚ ਜੀਓਗ੍ਰਾਫੀ ਲੈਕਚਰਰ ਹਾਂ। ਸੋ ਅੱਜ ਦੀ ਮੈਗਾ ਪੀਟੀਐਮ ਦੇ ਵਿੱਚ ਤੁਸੀਂ ਉਤਸ਼ਾਹ ਤਾਂ ਦੇਖ ਹੀ ਰਹੇ ਹੋ, ਸ਼ਾਇਦ ਉਹ ਮੈਨੂੰ ਬੋਲ ਕੇ ਦੱਸਣ ਦੀ ਜ਼ਰੂਰਤ ਨਹੀਂ। ਵਿਦਿਆਰਥੀ, ਮਾਪੇ ਤੇ ਅਧਿਆਪਕਾਂ 'ਚ ਬਰਾਬਰ ਦਾ ਉਤਸ਼ਾਹ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਸਾਡੀ ਮਾਨਯੋਗ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਬੱਚਿਆਂ ਦਾ ਹੁਨਰ ਤੁਹਾਡੇ ਅੱਗੇ ਦਿਖਾ ਸਕੀਏ। ਅਸੀਂ ਤਾਂ ਰੋਜ਼ਾਨਾ ਕਲਾਸ ਦੇ ਵਿੱਚ ਦੇਖਦੇ ਹਾਂ ਕਿ ਸਾਡੇ ਪੰਜਾਬ ਦੇ ਬੱਚਿਆਂ 'ਚ, ਸਾਡੇ ਆਪਣੇ ਬੱਚਿਆਂ 'ਚ ਬਹੁਤ ਜ਼ਿਆਦਾ ਉਹਨਾਂ 'ਚ ਪ੍ਰਤਿਭਾ ਹੈ, ਜਿਹਨੂੰ ਨਿਖਾਰਨ ਦਾ ਮੌਕਾ ਸਾਨੂੰ ਹੁਣ ਮਿਲਿਆ। ਉਹ ਹਰ ਤਰ੍ਹਾਂ ਦੀ, ਕਿ ਚਾਹੇ ਉਹ ਕਿਤਾਬਾਂ ਨਾਲ ਸੰਬੰਧਿਤ ਹੋਵੇ। ਤੁਸੀਂ ਹੁਣ ਇਸ ਦੇ ਵਿੱਚ ਪੀਟੀਐਮ 'ਚ ਅਸੀਂ ਮਾਂ-ਬਾਪ ਦੀ ਵਰਕਸ਼ਾਪ ਵੀ ਇੱਕ ਅਰੇਂਜ ਕੀਤੀ ਹੋਈ ਹੈ ਤੇ ਮਾਂ-ਬਾਪ ਬੜਾ ਉਹਦੇ ਵਿੱਚ ਸਾਡੇ ਅੱਛੇ ਢੰਗ ਨਾਲ ਪਾਰਟੀਸਪੇਟ ਕਰ ਰਹੇ ਨੇ ਤੇ ਪੈਂਫਲੇਟਸ ਦੇ ਵਿੱਚ ਪੂਰਾ ਇੰਟਰਸਟ ਲੈ ਰਹੇ ਆ ਜੀ, ਜਿਹੜੇ ਪੈਂਫਲੇਟਸ ਤੁਸੀਂ ਦੇਖ ਵੀ ਲਓਗੇ ਅੱਗੇ ਜਦੋਂ ਤੁਸੀਂ ਜਾਓਗੇ। ਤੇ ਉਸ ਤੋਂ ਇਲਾਵਾ ਸਾਡੇ ਮਾਡਲਸ ਹੈ, ਤੁਸੀਂ ਦੇਖੋ ਕਿ ਸਮੇਂ-ਸਮੇਂ ਤੇ ਅਸੀਂ ਬੱਚਿਆਂ ਦੇ ਕੁਇਜ਼ ਕੰਟੈਸਟ ਜਾਂ ਮਾਡਲ ਮੇਕਿੰਗ ਇਹ ਕੰਟੈਸਟ ਕਰਾਉਂਦੇ ਰਹਿੰਦੇ ਆ ਤੇ ਉਹਨਾਂ ਵਿੱਚੋਂ ਕੁਝ ਅਸੀਂ ਮਾਡਲ ਉਰੇ ਦਿਖਾਏ ਹੋਏ ਨੇ। ਤੁਸੀਂ ਉਹਨਾਂ ਦੀ ਵਰਕਿੰਗ ਵੀ ਦੇਖੋਗੇ ਤੇ ਬੱਚਿਆਂ ਦਾ ਹੁਨਰ ਦੇਖੋਗੇ। ਜਿਹੜੇ ਫੂਡ ਸਟਾਲਸ ਨੇ ਜਾਂ ਬੱਚਿਆਂ ਦੇ ਬਿਊਟੀ ਸਟਾਲਸ ਨੇ, ਉਹ ਵੀ ਆਪਣੀ ਇੱਕ ਮੂੰਹ ਬੋਲਦੀ ਤਸਵੀਰ ਹੈ। ਸੋ ਤੁਸੀਂ ਜਿੰਨਾ ਵਿਜ਼ਿਟ ਕਰੋਗੇ, ਪੇਰੈਂਟਸ ਨੂੰ ਕਹਿ ਰਹੇ ਹਾਂ ਕਿ ਅੱਗੇ ਆਪਣੇ ਆਪ ਹੀ ਉਹ ਸਪਰੈਡ, ਇਹ ਮੈਸੇਜ ਆਪਣੇ ਆਪ ਹੀ ਹੋ ਜਾਣਾ ਹੈ। ਸੋ ਇਸ ਨੂੰ ਅਸੀਂ ਪ੍ਰੈਕਟੀਕਲ ਰੂਪ ਦੇ ਵਿੱਚ ਸਾਰਿਆਂ ਨਾਲ ਸਾਂਝਾ ਕਰ ਰਹੇ ਹਾਂ ਤੇ ਇਸ ਦੇ ਵਾਸਤੇ ਮੈਂ ਸਾਡੇ ਮੋਸਟ ਰਿਸਪੈਕਟਡ ਪ੍ਰਿੰਸੀਪਲ ਸਰ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਓਪਰਚੁਨਿਟੀ ਦਿੱਤੀ ਕਿ ਅਸੀਂ ਆਪਣਾ ਖੁੱਲ੍ਹ ਕੇ ਬੱਚਿਆਂ ਦੇ ਨਾਲ ਕਲਾ ਦਾ ਪ੍ਰਦਰਸ਼ਨ ਕਰ ਰਹੇ ਹਾਂ।
ਮੇਰਾ ਨਾਮ ਮਨਦੀਪ ਕੌਰ ਹੈ, ਮੈਂ ਇੱਥੇ ਕੈਮਿਸਟਰੀ ਲੈਕਚਰਰ ਹਾਂ ਤੇ ਅੱਜ ਇਹ ਮੈਨੂੰ ਪੀਟੀਐਮ ਕਮ ਤੇ ਮੇਰਾ ਇੱਕ ਬਹੁਤ ਹੀ ਮਜ਼ੇਦਾਰ ਮੇਲਾ ਲੱਗ ਰਿਹਾ ਹੈ। ਤੇ ਮੇਲੇ 'ਚ ਸਿਰਫ ਅਸੀਂ ਨਹੀਂ, ਜਿਵੇਂ ਅਸੀਂ ਪੀਟੀਐਮ 'ਚ ਸਾਨੂੰ ਸਟ੍ਰੈਸ ਹੁੰਦੀ ਹੈ ਟੀਚਰਸ ਨੂੰ ਬੱਚਿਆਂ ਦੇ ਨਾਲ, ਤੇ ਇਹ ਜਿਹੜਾ ਮੇਲਾ ਨਾਲ ਲੱਗਿਆ ਉਹ ਇੱਕ ਇਹਨੂੰ ਡੀ ਸਟ੍ਰੈਸ ਕਰ ਰਿਹਾ ਹੈ। ਤੇ ਜਿਹੜਾ ਇਹ ਮੇਲਾ ਹੈ, ਇਹਦਾ ਬਹੁਤ ਇੰਪੋਰਟੈਂਟ ਜਿਹੜਾ ਰੋਲ ਹੈ, that is entrepreneurship. Entrepreneurship ਦੇ ਵਿੱਚ ਬੱਚਿਆਂ ਨੂੰ ਇੰਨੀ ਅੱਛੀ ਸਕਿੱਲਸ ਡਿਵੈਲਪ ਹੋ ਰਹੀਆਂ ਨੇ। ਤੇ ਤੁਸੀਂ ਦੇਖੋਗੇ ਸਿਰਫ ਸਾਡੇ ਕੋਲ ਇੱਕ ਤਰ੍ਹਾਂ ਦੀ ਸਟਾਲਸ ਨਹੀਂ ਹੈਗੀਆਂ, ਸਾਡੇ ਕੋਲ ਸਾਰੇ ਡਿਫਰੈਂਟ ਬੱਚਿਆਂ ਦੇ ਜਿਹੜੇ ਆਪਣੇ ਆਈਡੀਆਜ਼ ਨੇ ਉਹ ਇੱਥੇ ਲਗਾਏ ਗਏ ਨੇ। ਸਿਰਫ ਇੱਕ ਚੀਜ਼ ਨੂੰ ਮੁੱਖ ਨਹੀਂ ਰੱਖਿਆ ਅਸੀਂ ਬਿਜ਼ਨਸ ਬਲਾਸਟਰ ਨੂੰ ਲੈਂਦੇ ਹੋਏ। ਤੇ ਮੈਂ ਓਵਰਆਲ ਇਹੀ ਕਹਿਣਾ ਚਾਹੂੰਗੀ, ਆਪਣੇ ਸਰ ਦਾ ਤੇ ਆਪਣੀ ਸਰਕਾਰ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੂੰਗੀ, ਕਿਉਂਕਿ ਇੰਨਾ ਬਹੁਤ ਅੱਛਾ ਉਪਰਾਲਾ ਉਹਨਾਂ ਨੇ ਸਾਡੇ ਲਈ ਕਰਕੇ ਦਿੱਤਾ ਹੈ ਕਿ ਅਸੀਂ ਇਹਨੂੰ ਅੱਗੇ ਆਪਾਂ ਵਧਾ ਸਕੀਏ ਤੇ ਬੱਚਿਆਂ ਦੇ ਜਿਹੜਾ 12ਵੀਂ ਕਰਨ ਤੋਂ ਬਾਅਦ ਆਪਣਾ ਕਿੱਤਾ ਜਿਹੜਾ ਹੈ ਬੇਝਿਜਕ ਜੋ ਵੀ ਉਹ ਚਾਹੁੰਦੇ ਨੇ ਉਹਦੇ ਵਿੱਚ ਉਹ ਕਰ ਸਕੀਏ। ਹਜੇ ਤੁਸੀਂ ਅੱਗੇ ਹੋਰ ਦੇਖੋਗੇ, ਇਹਦੇ ਨਾਲ ਸਾਡੇ ਜਿਹੜੇ 11ਵੀਂ ਵਾਲੇ ਬੱਚੇ ਨੇ ਉਹ ਹੋਰ ਵੀ ਪ੍ਰੋਤਸਾਹਿਤ ਹੋ ਰਹੇ ਨੇ। ਇਹਨਾਂ ਤੋਂ ਵੀ ਵਧੀਆ ਟੈਕਨੋਲੋਜੀ, ਜਿਵੇਂ ਤੁਸੀਂ ਸਾਨੂੰ ਵੀਡੀਓਗ੍ਰਾਫੀ ਕਰ ਰਹੇ ਹੋ, ਬੱਚੇ ਸਾਡੇ ਖੁਦ, ਸਾਡੇ ਬਹੁਤ ਸਾਰੇ ਬੱਚੇ ਵਲੌਗਰਸ ਬਣਨ ਦੇ ਵਿੱਚ ਵੀ ਬਹੁਤ ਇੰਟਰਸਟ ਦਿਖਾ ਰਹੇ ਆ। ਤੇ ਉਹ ਕਿਉਂਕਿ ਸੋਸ਼ਲ ਮੀਡੀਆ ਅੱਜਕੱਲ੍ਹ ਬਹੁਤ ਇੰਪੋਰਟੈਂਟ ਹੈ ਬੱਚਿਆਂ ਨੂੰ, ਆਪਣੇ ਆਪ ਨੂੰ ਐਕਸੈਲ ਕਰਨ ਲਈ। ਤਾਂ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੀ ਚੀਜ਼ ਹੈ, ਓਵਰਆਲ ਬੱਚਿਆਂ ਨੂੰ ਬਹੁਤ ਅੱਛਾ ਇਫੈਕਟ ਦੇ ਰਹੀ ਹੈ। Thank you.